ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਡੇ ਲਈ Brar jessy ਦੀ ਲਿਖੀ ਇੱਕ ਅਜਿਹੀ ਕਹਾਣੀ ਲੈ ਕੇ ਆਈ ਹਾਂ ਜੋ ਸਿਰਫ ਇੱਕ ਕਹਾਣੀ ਨਹੀਂ, ਸਗੋਂ ਸਾਡੇ ਸਮਾਜ ਦਾ ਇੱਕ ਕੌੜਾ ਸੱਚ ਹੈ। ਕਹਿੰਦੇ ਨੇ ਕਿ ਵਕਤ ਗੁਜ਼ਰ ਜਾਣ ਤੋਂ ਬਾਅਦ ਹੋਇਆ ਅਹਿਸਾਸ ਸਿਰਫ pachhtawa ਬਣ ਕੇ ਰਹਿ ਜਾਂਦਾ ਹੈ। ਅੱਜ ਦੀ ਕਹਾਣੀ ਦਾ ਸਿਰਲੇਖ ਵੀ ਇਹੀ ਹੈ, pachhtawa। ਬਾਹਰੋਂ ਆਉਂਦਿਆਂ ਹੀ ਤੰਦੂਰ ਤੇ ਰੋਟੀਆਂ ਪਕਾਉਂਦੀ ਨੂੰ ਗੁੱਤੋਂ ਫੜ ਆਪਦੀ ਘਰਵਾਲੀ ਨੂੰ ਅੰਦਰ ਲੈ ਗਿਆ। ਮਿੱਟੀ ਨਾਲ ਖੇਡਦੀ ਪੰਜ ਕੁ ਸਾਲਾਂ ਦੀ ਕੁੜੀ ਨੇ ਥਾਈਂ ਮਿੱਟੀ ਦਾ ਬੁੱਕ ਸੁੱਟ ਦਿੱਤਾ ਤੇ ਭੱਜ ਕੇ ਮੰਜੇ ਤੇ ਬੈਠੀ ਦਾਦੀ ਦੇ ਕੋਲ ਗਈ। ਦਾਦੀ ਕੋਲ ਉਸ ਦਾ ਸਾਲ ਕੁ ਦਾ ਛੋਟਾ ਭਰਾ ਚੁੱਕਿਆ ਹੋਇਆ ਸੀ। ਦਾਦੀ ਨੇ ਪੋਤੀ ਵੱਲ ਵੇਖ ਕੇ ਕਿਹਾ, ਜਾ ਨੀ ਪਰਾਂ ਹੋ ਕੇ ਬੈਠ ਸਿੰਡਲੇ, ਮਿੱਟੀ ਸਾਰੀ ਮੰਜੇ ਤੇ ਕੇਰੇਂਗੀ ਜਾਂ ਹੱਥ ਧੋ ਕੇ ਆ। ਨਿੱਕੀ ਕੁੜੀ ਦੀ ਤਾਂ ਜਾਨ ਸੁੱਤੀ ਪਈ ਸੀ ਕਿ ਮਾਂ ਨੂੰ ਕਿਉਂ ਡੈਡੀ ਐਵੇਂ ਕੁੱਟ ਰਹੇ ਆ। ਅੰਦਰੋਂ ਚੀਕਾਂ ਸੁਣਨ ਲੱਗੀਆਂ। ਨਿੱਕੀ ਜਾਨ ਨੇ ਭੱਜ ਕੇ ਜਾ ਕਮਰੇ ਦੀ ਬਾਰੀ 'ਚ ਲੱਗੇ ਸਰੀਆਂ 'ਚੋਂ ਦੇਖਿਆ ਕਿ ਅੰਦਰ ਅੱਗ ਹੀ ਅੱਗ ਸੀ। ਮਾਂ ਨੂੰ ਅੱਗ ਉਹਦੇ ਮੂੰਹੋਂ ਨਿਕਲਿਆ। ਉਹ ਭੱਜ ਕੇ ਦਾਦੀ ਕੋਲ ਗਈ ਕਿ ਡੈਡੀ ਨੇ ਅੱਗ ਲਾ ਦਿੱਤੀ। ਦਾਦੀ ਨੇ ਥਾਏਂ ਹੀ ਉਸ ਦਾ ਮੂੰਹ ਘੁੱਟ ਲਿਆ ਤੇ ਕਿਹਾ ਕਿ ਜੇ ਕਿਸੇ ਕੋਲ ਗੱਲ ਕੀਤੀ, ਤੇਰਾ ਪਿਓ ਤੈਨੂੰ ਮਾਰ ਦੂ ਤੇ ਤੇਰੇ ਛੋਟੇ ਵੀਰ ਨੂੰ ਵੀ। ਉਹ ਸਹਿਮ ਗਈ ਤੇ ਕੰਬਦੀ ਕੰਬਦੀ ਮੰਜੇ ਤੇ ਬੈਠ ਗਈ। ਡਰ ਡਰ ਕੇ ਨਿੱਕੀ ਕੁੜੀ ਦਾ ਪਜਾਮੀ 'ਚ ਹੀ ਪਿਸ਼ਾਬ ਨਿਕਲ ਗਿਆ ਤੇ ਦਾਦੀ ਨੇ ਨੱਕ ਚੜਾਉਂਦੇ ਕਿਹਾ, ਸੁਗਲੀ ਜਿਹੀ ਨਾ ਹੋਵੇ ਤਾਂ ਜਾਂ ਤਣੀ ਤੋਂ ਲਾਹ ਕੇ ਹੋਰ ਪਜਾਮੀ ਪਾ ਕੇ ਆ। ਉਹ ਕਿੰਨੇ ਸਾਰੇ ਸਹਿਮ ਨਾਲ ਉੱਠੀ ਤੇ ਉਸ ਕਮਰੇ ਵੱਲ ਦੇਖਦੀ ਰਹੀ ਜਿੱਥੇ ਹੁਣ ਚੀਕਾਂ ਦੀ ਆਵਾਜ਼ ਬੰਦ ਹੋ ਗਈ ਸੀ। ਐਨੇ ਨੂੰ ਪਿਓ ਅੰਦਰੋਂ ਆਇਆ ਤੇ ਕਹਿੰਦਾ ਕਿ ਕਿਸੇ ਨੂੰ ਖਬਰ ਕਰਨ ਦੀ ਲੋੜ ਨਹੀਂ ਹਾਲੇ, ਮੈਂ ਆਪੇ ਦੇਖ ਲੂੰ। ਪਾਣੀ ਪੀ ਗਲਾਸ ਕੰਧੋਲੀ ਤੇ ਰੱਖ ਇੱਧਰ ਉੱਧਰ ਪੱਲੀ ਲੱਭਣ ਲੱਗਾ ਤੇ ਪੱਠਿਆਂ ਵਾਲੇ ਚੋਂ ਪੱਲੀ ਲੈ ਆਇਆ। ਅੰਦਰੋਂ ਮਰੀ ਤੇ ਅੱਧ ਜਲੀ ਨੂੰ ਪੱਲੀ 'ਚ ਬੰਨ੍ਹ ਕੇ ਗੱਡੀ 'ਚ ਧਰ ਕੇ ਕਿਧਰੇ ਚਲਾ ਗਿਆ। ਘਰ ਸੁੰਨਾ ਹੋ ਗਿਆ। ਜਵਾਕਾਂ ਦੀ ਦਾਦੀ ਆਪਦੇ ਘਰ ਦੇ ਕੰਮਕਾਰ 'ਚ ਰੁੱਝ ਗਈ, ਜਿਵੇਂ ਘਰ 'ਚ ਕੁਛ ਹੋਇਆ ਨਾ ਹੋਵੇ। ਜਵਾਕ ਨੂੰ ਪੰਘੂੜੇ 'ਚ ਪਾ ਉਹ ਅੱਧੀਆਂ ਰਹਿੰਦੀਆਂ ਰੋਟੀਆਂ ਪਕਾਉਣ ਲੱਗੀ ਤੇ ਉਹ ਨਿੱਕੀ ਕੁੜੀ ਹਾਲੇ ਵੀ ਸਹਿਮੀ ਮੰਜੇ ਦੇ ਪਾਵੇ ਨਾਲ ਖੜ੍ਹੀ ਸੀ ਤੇ ਦਾਦੀ ਨੇ ਆਵਾਜ਼ ਦਿੱਤੀ, ਕੁੱਡਰੇ ਪਜਾਮੀ ਤਾਂ ਬਦਲ ਲਾ, ਮਾਂ ਵਰਗੀ ਉੱਥੇ ਹੀ ਡੁੰਨ ਵੱਟਾ ਬਣੀ ਖੜ੍ਹੀ ਐ। ਕੁੜੀ ਨੇ ਕੰਬਦੀ ਨੇ ਪਜਾਮੀ ਬਦਲ ਲਈ। ਮਸਲਾ ਸੀ ਕਿ ਪਹਿਲਾਂ ਵਿਆਹ ਵੇਲੇ ਦਹੇਜ 'ਚ ਵੱਡੀ ਕਾਰ ਨਹੀਂ ਸੀ ਦਿੱਤੀ ਤੇ ਹੁਣ ਸ਼ੂਸ਼ਕ 'ਚ ਵੀ ਨੂੰਹ ਖਾਲੀ ਆ ਗਈ ਸੀ। ਬੰਸੀ ਦੇ ਪੇਕਿਆਂ ਨੇ ਇਸ ਵਾਰ ਕਾਰ ਦੇਣੀ ਵੀ ਸੀ, ਪਰ ਬੰਸੀ ਦੇ ਪਿਓ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਕਾਰ ਜੋਗੇ ਇਕੱਠੇ ਕੀਤੇ ਪੈਸੇ ਬੰਸੀ ਦੇ ਪਿਓ ਤੇ ਲੱਗ ਗਏ। ਘਰ ਜ਼ਹਿਮਤ ਦੇਖ ਕੇ ਬੰਸੀ ਨੇ ਕਾਰ ਲਈ ਖੁਦ ਹੀ ਆਪਦੇ ਭਰਾ ਨੂੰ ਮਨ੍ਹਾ ਕਰ ਦਿੱਤਾ ਸੀ।
ਸ਼ਾਮ ਤੱਕ ਸਾਰੇ ਕਿਤੇ ਗੱਲ ਫੈਲਾ ਦਿੱਤੀ ਕਿ ਉਹਨਾਂ ਦੀ ਨੂੰਹ ਬੰਸੀ ਕਿਤੇ ਚਲੀ ਗਈ ਏ, ਗੁਆਚ ਗਈ ਏ। ਬੰਸੀ ਦੇ ਪੇਕਿਆਂ ਨੇ ਲੱਗਦੀ ਵਾਹ ਸਭ ਕਿਤੋਂ ਪਤਾ ਕੀਤਾ ਕਿ ਉਸ ਦੀ ਕੋਈ ਕਨਸੋ ਮਿਲ ਜਾਏ। ਅਖੀਰੀ ਗੱਲ ਨਹਿਰਾਂ ਰਹਿ ਗਈਆਂ। ਤਲਾਸ਼ ਸ਼ੁਰੂ ਹੋਈ ਤਾਂ ਤਿੰਨ ਕੁ ਦਿਨਾਂ ਬਾਅਦ ਬੰਸੀ ਦੀ ਲਾਸ਼ ਜੌੜੀਆਂ ਨਹਿਰਾਂ 'ਚੋਂ ਮਿਲੀ। ਬੰਸੀ ਦੇ ਘਰ ਵਾਲੇ ਨੇ ਪੁਲਿਸ ਨੂੰ ਪੈਸੇ ਝੋਕ ਕੇ ਲਾਸ਼ ਲੈ ਲਈ। ਬੰਸੀ ਇੱਕ ਡੱਬੇ 'ਚ ਬੰਦ ਕਰ ਦਿੱਤੀ ਤੇ ਕਿਹਾ ਕਿਹਾ ਗਿਆ ਕਿ ਲਾਸ਼ ਵੇਖਣ ਯੋਗ ਨਹੀਂ, ਬਦਬੂਦਾਰ ਏ। ਘਰ 'ਚ ਰਿਸ਼ਤੇਦਾਰ ਆਉਣ ਤੋਂ ਪਹਿਲਾਂ ਉਹ ਕਮਰਾ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਜਿੱਥੇ ਬੰਸੀ ਨੂੰ ਸਾੜ ਕੇ ਮਾਰਿਆ ਗਿਆ ਸੀ। ਨਿੱਕੀ ਕੁੜੀ ਸਭ ਦੇਖ ਰਹੀ ਸੀ, ਪਰ ਸਹਿਮੀ ਹੋਈ ਸੀ ਕਿ ਜੇ ਕਿਤੇ ਕਿਸੇ ਨੂੰ ਦੱਸ ਦਿੱਤਾ ਮਾਂ ਬਾਰੇ ਤਾਂ ਉਹ ਮੇਰੇ ਵੀਰ ਨੂੰ ਨਾ ਮਾਰ ਦੇਣ। ਉਹਦਾ ਡੈਡੀ ਜਦ ਵੀ ਉਹਦੇ ਪਿਆਰ ਨਾਲ ਸਿਰ 'ਤੇ ਹੱਥ ਫੇਰਦਾ ਤਾਂ ਉਹ ਘਬਰਾਹਟ ਮਹਿਸੂਸ ਕਰਦੀ ਤੇ ਉਹਦੇ ਤੋਂ ਪਰਾਂ ਹੋ ਜਾਂਦੀ। ਦਾਦੀ ਮੂੰਹ ਟੱਡ-ਟੱਡ ਰੋ ਰਹੀ ਸੀ ਕਿ ਆਤਮ ਹੱਤਿਆ ਕਰਨ ਤੋਂ ਪਹਿਲਾਂ ਨਿਆਣਿਆਂ ਦਾ ਤਾਂ ਸੋਚ ਲੈਂਦੀ, ਆਪ ਤਾਂ ਮਰ ਗਈ ਨਾਲ ਸਾਨੂੰ ਵੀ ਮਾਰ ਗਈ। ਨਿੱਕੀ ਕੁੜੀ ਭੋਗ ਤੱਕ ਚੁੱਪ ਰਹੀ ਸੀ ਤੇ ਜਿਸ ਦਿਨ ਭੋਗ ਸੀ ਉਹ ਭੋਗ ਪੈਣ ਤੋਂ ਬਾਅਦ ਉੱਠ ਕੇ ਭੱਜ ਕੇ ਮਾਈਕ ਕੋਲ ਚਲੀ ਗਈ ਤੇ ਘਬਰਾਉਂਦੀ ਹੋਈ ਬੋਲੀ ਕਿ ਮੈਂ ਕੁਛ ਦੱਸਣਾ ਏ। ਇਹ ਗੱਲ ਸੁਣ ਸਾਰੇ ਆਏ ਲੋਕ ਗਹੁ ਨਾਲ ਬੱਚੀ ਵੱਲ ਦੇਖਣ ਲੱਗੇ। ਬੱਚੀ ਨੇ ਬੋਲਣਾ ਸ਼ੁਰੂ ਕੀਤਾ, ਮੇਰੀ ਮਾਂ ਨੂੰ ਮੇਰੇ ਡੈਡੀ ਨੇ ਮਾਰਿਆ ਅੱਗ ਲਾ ਕੇ, ਮੈਂ ਦੇਖਿਆ ਸਾਰਾ ਕੁਛ। ਇੰਨਾ ਕਹਿ ਕੇ ਕੁੜੀ ਦਾ ਗਲਾ ਭਰ ਆਇਆ ਤੇ ਕੁੜੀ ਨੇ ਹੰਝੂ ਪੂੰਝ ਕੇ ਕਿਹਾ, ਦਾਦੀ ਆਖਦੀ ਸੀ ਕਿ ਕਿਸੇ ਨੂੰ ਦੱਸੀ ਨਾ, ਨਹੀਂ ਤਾਂ ਤੇਰੇ ਵੀਰ ਨੂੰ ਵੀ ਮਾਰ ਦੂ ਤੇਰਾ ਪਿਓ, ਚਾਹੇ ਉਹ ਕਮਰਾ ਖੋਲ੍ਹ ਕੇ ਦੇਖ ਲਓ। ਦਾਦੀ ਵੱਲ ਝਾਕਦੇ ਹੋਏ ਕਹਿੰਦੀ ਕਿ ਹੁਣੇ ਮਾਰ ਦੋ ਵੀਰ ਨੂੰ, ਮਾਂ ਬਿਨਾਂ ਬੱਚਿਆਂ ਦਾ ਜਿਉਣਾ ਵੀ ਕੀ ਜਿਉਣਾ, ਮੈਨੂੰ ਵੀ ਮਾਰ ਦੋ। ਇੰਨਾ ਕਹਿ ਕੁੜੀ ਬੇਹੋਸ਼ ਹੋਏ ਥਾਂਏ ਡਿੱਗ ਪਈ। ਬੰਸੀ ਦਾ ਘਰ ਵਾਲਾ ਕਚੀਚੀ ਵੱਟੀ ਇੱਕ ਥਾਂਏ ਹੀ ਖੜ੍ਹਾ ਰਹਿ ਗਿਆ। ਸੰਗਤ 'ਚ ਘੁਸਰ ਮੁਸਰ ਹੋਈ ਤੇ ਸਾਰੇ ਬਿਨਾਂ ਰੋਟੀ ਖਾਏ ਚਲੇ ਗਏ। ਦਾਦੀ ਨੇ ਪਿੰਡ ਦੀਆਂ ਔਰਤਾਂ ਨੂੰ ਰੋਕਣਾ ਚਾਹਿਆ ਕਿ ਰੋਟੀ ਖਾ ਕੇ ਜਾਇਓ। ਪਿੰਡ ਦੀ ਇੱਕ ਔਰਤ ਨੇ ਮੂੰਹ ਮਰੋੜਦੇ ਕਿਹਾ, ਜਿਸ ਰੋਟੀ 'ਚ ਖੂਨ ਹੋਵੇ ਤਾਂ ਜੋ ਰੋਟੀ ਖੂਨੀ ਹੱਥਾਂ ਨੇ ਬਣਾਈ ਹੋਵੇ, ਉਹ ਕੋਈ ਕਿਵੇਂ ਖਾ ਸਕਦਾ? ਦਾਦੀ ਚੁੱਪ ਹੋ ਗਈ। ਬੇਹੋਸ਼ ਨਿੱਕੀ ਕੁੜੀ ਨੂੰ ਬਿਨਾਂ ਪੁੱਛੇ ਹੀ ਉਸ ਦੇ ਨਾਨਕੇ ਲੈ ਗਏ। ਰਿਸ਼ਤੇਦਾਰੀ ਖਤਮ ਹੋ ਗਈ ਸੀ। ਉਹ ਨਿੱਕੀ ਕੁੜੀ ਹੁਣ ਨਾਨਕੀ ਰਹਿਣ ਲੱਗ ਗਈ। ਕਦੇ-ਕਦੇ ਆਪਦੇ ਵੀਰੇ ਨੂੰ ਯਾਦ ਕਰਦੀ ਤੇ ਨਾਨੀ ਨੂੰ ਕਹਿੰਦੀ ਕਿ ਵੀਰ ਨੂੰ ਕਦੋਂ ਲੈ ਕੇ ਆਵਾਂਗੇ, ਮਾਰ ਤਾਂ ਨਹੀਂ ਦੇਣਗੇ ਉਹ, ਪੁਲਿਸ ਨੂੰ ਫੜਾ ਦਿਓ ਉਹਨਾਂ ਨੂੰ। ਨਾਨੀ ਉਹਦੇ ਸਿਰ 'ਤੇ ਹੱਥ ਫੇਰ ਕੇ ਆਖਦੀ ਕਿ ਸਿਆਣੀਏ, ਜਦੋਂ ਤੇਰਾ ਵੀਰ ਵੱਡਾ ਹੋ ਗਿਆ ਦੇਖੀਂ ਆਪੇ ਆ ਜਾਣਾ ਉਹਨੇ ਤੁਰ ਕੇ ਤੇ ਤੇਰੇ ਪਿਓ ਨੂੰ ਸਜ਼ਾ ਰੱਬ ਆਪੇ ਦੇਊ। ਉਹ ਖੁਸ਼ ਹੋ ਜਾਂਦੀ ਤੇ ਰੋਜ਼ ਆਪਦਾ ਕੱਦ ਮਿੰਦੀ ਤੇ ਵੱਡੇ ਹੋਣ ਦਾ ਇੰਤਜ਼ਾਰ ਕਰਦੀ। ਰੋਜ਼ ਆਸਮਾਨ ਵੱਲ ਵੇਖ ਆਖਦੀ, ਰੱਬ ਜੀ, ਮੇਰੀ ਬੇਕਸੂਰਵਾਰ ਮਾਂ ਨੂੰ ਜੋ ਸਜ਼ਾ ਉਹਨੇ ਦਿੱਤੀ ਏ, ਮੇਰੇ ਕਸੂਰਵਾਰ ਪਿਓ ਨੂੰ ਉਹ ਤੋਂ ਵੀ ਵੱਡੀ ਸਜ਼ਾ ਦੇਣਾ ਤਾਂ ਜੋ ਉਹਨੂੰ ਸਬਕ ਮਿਲੇ।
ਬੰਸੀ ਦੇ ਮਾਪੇ ਦੋਹਤੇ ਕਰਕੇ ਚੁੱਪ ਕਰ ਗਏ ਕਿ ਜੇ ਕੇਸ ਚੱਲ ਪਿਆ ਕਿਧਰੇ ਉਹਨੂੰ ਵੀ ਨਾ ਮਾਰ ਦੇਣ। ਸਮਾਂ ਬੀਤਿਆ, ਬੰਸੀ ਦਾ ਮੁੰਡਾ ਪੜ੍ਹ ਲਿਖ ਕੇ ਐਸਆਈ ਲੱਗ ਗਿਆ। ਬੰਸੀ ਦਾ ਘਰ ਵਾਲਾ ਪੁੱਤ ਦਾ ਲੋਹੜੇ ਦਾ ਤਿਉ ਕਰਦਾ, ਦਾਦੀ ਵੀ ਜਾਨ ਵਾਰਦੀ। ਬੁੱਢੇ ਬਾਰੇ ਹੁਣ ਉਹੀ ਸਹਾਰਾ ਸੀ। ਇੱਕ ਦਿਨ ਬੰਸੀ ਦਾ ਮੁੰਡਾ ਨੈਬ ਘਰੋਂ ਆਪਦਾ ਲੋੜੀਂਦਾ ਸਮਾਨ ਲੈ ਕੇ ਘਰੋਂ ਬਿਨਾਂ ਦੱਸੇ ਚਲਾ ਗਿਆ ਤੇ ਪਿੱਛੇ ਇੱਕ ਪਰਚੀ ਛੱਡ ਗਿਆ, ਜਿਸ 'ਤੇ ਲਿਖਿਆ ਸੀ, ਤੁਸੀਂ ਪਾਲਿਆ ਪੋਸਿਆ, ਤੁਹਾਡਾ ਧੰਨਵਾਦ। ਸਦਾ ਲਈ ਤੁਹਾਨੂੰ ਛੱਡ ਕੇ ਨਾਨਕੀ ਰਹਿਣ ਜਾ ਰਿਹਾ ਭੈਣ ਕੋਲ। ਲੋਕ ਤੁਹਾਨੂੰ ਖੂਨੀ ਕਹਿੰਦੇ ਆ ਤੇ ਤੁਹਾਡੇ ਨਾਲ ਰਹਿ ਕੇ ਮੈਂ ਮਾਂ ਦੇ ਛਿੱਟੇ ਆਪਦੇ ਪਿੰਡੇ 'ਤੇ ਮਹਿਸੂਸ ਕਰਦਾ। ਉਹ ਕਮਰਾ ਜਿੱਥੇ ਮਾਂ ਮਰੀ ਸੀ, ਉਹ ਰੋਜ਼ ਮੈਨੂੰ ਕਾਤਲ ਕਹਿੰਦਾ ਕਿ ਜੇ ਤੂੰ ਹੋਇਆ ਹੁੰਦਾ ਜੇ ਤੂੰ ਨਾ ਹੋਇਆ ਹੁੰਦਾ ਤਾਂ ਸ਼ੂਸ਼ਕ ਪਿੱਛੇ ਤੇਰੀ ਮਾਂ ਨਾ ਮਰਦੀ। ਮੈਨੂੰ ਇਹ ਸਭ ਦਸਵੀਂ 'ਚ ਪੜ੍ਹਦੇ ਨੂੰ ਪਤਾ ਲੱਗ ਗਿਆ ਸੀ। ਬਸ ਚੁੱਪ ਸੀ ਤੇ ਤੁਹਾਡੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਜਾ ਰਿਹਾ, ਮਿਲਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਵਾਲਾ ਕੇਸ ਚਲਾ ਕੇ ਜੇਲ੍ਹ 'ਚ ਪਾ ਦੂੰ ਦੋਵਾਂ ਨੂੰ। ਇਹ ਸਭ ਪੜ੍ਹ ਕੇ ਬੰਸੀ ਦਾ ਘਰ ਵਾਲਾ ਬੌਂਦਲ ਗਿਆ ਤੇ ਮਨ 'ਚ ਪਹਾੜ ਜਿੱਡਾ pachhtawa ਲੈ ਥਾਂਏ ਡਿੱਗ ਕੇ ਰੋਣ ਲੱਗਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।